ਡਾਕਟਰ ਹਰਕਿਸ਼ ਸਿੰਘ ਸਿੱਧੂ ਦੀ ਸਵੈ ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 44 ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ ਖੁਦਕੁਸ਼ੀ ਉਹ ਮਜਬੂਰ ਨੇ ਕਰਦੇ ਵਰਨੋ ਬਹੁਤਾ ਜੋ ਦੌਂ ਤੋ ਡਰਦੇ ਸਨ 1998 ਵਿੱਚ ਮੈਂ ਐਡੀਸੀ ਵਿਕਾਸ ਪਟਿਆਲਾ ਜ਼ਿਲ੍ਹੇ ਵਿੱਚ ਲੱਗਿਆ ਹੋਇਆ ਸੀ ਆਪਣੇ ਪਿੰਡਾਂ ਵੱਲ ਇੱਕ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਗਿਆ ਹੋਇਆ ਸੀ ਜਿੱਥੇ ਮੇਰਾ ਬਚਪਨ ਦਾ ਸਕੂਲ ਦਾ ਜਮਾਤੀ ਮੁੰਡਾ ਮਿਲ ਗਿਆ ਸ਼ਾਦੀ ਤੋਂ ਵੇਲੇ ਹੋ ਕੇ ਉਹ ਮੈਨੂੰ ਆਪਣੇ ਘਰ ਚਾਹ ਪੀਣ ਜਾਣ ਲਈ ਜ਼ੋਰ ਪਾਉਣ ਲੱਗਿਆ ਭਾਵੇਂ ਮੈਨੂੰ ਕਾਲੀ ਸੀ ਪਰ ਬਚਪਨ ਦਾ ਬੇਲੀ ਮਸਾ ਮਸਾ ਮਿਲਿਆ ਜਿਵੇਂ ਨਾ ਕਰ ਦਿੰਦਾ ਉਸਨੇ ਮਹਿਸੂਸ ਕਰਨਾ ਸਿੱਖੇ ਇੱਕ ਬੈਂਚ ਤੇ ਬੈਠ ਕੇ ਚਾਰ ਸਾਲ ਇਕੱਠੇ ਪੜੇ ਸੀ ਭਾਈ ਅੱਜ ਅਫਸਰ ਬਣ ਗਿਆ ਇਸ ਲਈ ਚਾਹ ਪੀਣ ਤੋਂ ਵੀ ਗਰੇਜ਼ ਕਰਦਾ ਮੈਂ ਇਸੇ ਸ਼ਰਮਦਾ ਮਾਰਾ ਉਸ ਨਾਲ ਤੁਰ ਪਿਆ ਮੇਰਾ ਜਮਾਤੀ ਪਿਛਲੇ ਦੋ ਦਹਾਕਿਆਂ ਤੋਂ ਬੀਏ ਕਰਕੇ ਵੇਲਾ ਫਿਰਦਾ ਸੀ ਜ਼ਮੀਨ ਵੀ ਥੋੜੀ ਸੀ ਸ਼ਾਦੀ ਹੋਣ ਉਪਰੰਤ ਤਿੰਨ ਕੁੜੀਆਂ ਪਿੱਛੋਂ ਉਸ ਦੇ ਘਰ ਇੱਕ ਮੁੰਡਾ ਜੰਮਿਆ ਜਿਹੜਾ ਸਰੀਰਕ ਤੌਰ ਤੇ ਨਿਰਬਲ ਸੀ ਉਸ ਦੀ ਕਬੀਲਦਾਰੀ ਭਾਰੀ ਸੀ ਹਾਲਾਤ ਆਰਥਿਕ ਮੰਦਵਾੜੇ ਦੇ ਸਨ ਮੈਂ ਉਸ ਨੂੰ ਪੁੱਛਿਆ ਬਾਈ ਜੀ ਅੱਜਕੱਲ ਕੀ ਕਾਰੋਬਾਰ ਕਰਦੇ ਹੋ ਉਸ ਨੇ ਸੱਚੋ ਸੱਚ ਦੱਸ ਦਿੱਤਾ ਬਾਈ ਸਿੱਧੂ ਅਸੀ ਤਾਂ ਕੁਝ ਕਿਸਮਤ ਨੇ ਮਾਰਤੇ ਤੇ ਕੁਝ ਘਰ ਦੇ ਟੱਬਰ ਨੇ ਮਾਰਤੇ ਪਹਿਲਾਂ ਤਿੰਨ ਭੈਣਾਂ ਦੀ ਵਿਆਹ ਕੀਤੀ ਹੁਣ ਰੱਬ ਨੇ ਤਿੰਨ ਕੁੜੀਆਂ ਦੇ ਦਿੱਤੀਆਂ ਹੁਣ ਇਹਨਾਂ ਦੀ ਸ਼ਾਦੀ ਕਰਕੇ ਬਸ ਰੱਬ ਨੂੰ ਪਿਆਰੀ ਹੋ ਜਾਾਂਗੀ ਮੈਂ ਕਿਹਾ ਇਹਦੇ ਵਿੱਚ ਰੱਬ ਦਾ ਕੀ ਕਸੂਰ ਨਾਲੇ ਕਿਸਮਤ ਨੂੰ ਕਿਉਂ ਕੋਸਦੇ ਹੋ ਇਹ ਤਾਂ ਸਾਡੇ ਆਪਣੇ ਗਲਤ ਫੈਸਲੇ ਅਤੇ ਗਲਤ ਪਰਿਵਾਰ ਨਿਯੋਜਨ ਕਾਰਨ ਹਾਲਾਤ ਅਜਿਹੇ ਬਣੇ ਹਨ ਪਹਿਲਾਂ ਤੁਹਾਡੇ ਬਾਪੂ ਨੇ ਫਿਰ ਤੁਸੀਂ ਠੀਕ ਸੋਚ ਸਮਝ ਕੇ ਕੰਮ ਨਹੀਂ ਲਿਆ ਅਕਸਰ ਸਾਡੀਆਂ ਗਲਤੀਆਂ ਕਰਨਾ ਸੀ ਰੱਬ ਨੂੰ ਜਾਂ ਕਿਸਮਤ ਨੂੰ ਗਿਲਾ ਕਰਦੇ ਹਾਂ ਪਰ ਆਪਣੀ ਗਲਤੀ ਨਹੀਂ ਮੰਨਦੇ ਮੇਰਾ ਜਮਾਤੀ ਵਿਚਾਰਾ ਹਰੋਣ ਹਾਕਾ ਜਾ ਹੋ ਕੇ ਕਹਿਣ ਲੱਗਾ ਮੈਨੂੰ ਪਤਾ ਅੱਜ ਕੱਲ ਕੈਨੇਡਾ ਦਾ ਵੀਜ਼ਾ ਖੁੱਲਣ ਲੱਗਾ ਮੇਰਾ ਵੀ ਕੋਈ ਜੁਗਾੜ ਬਣਾ ਦਿਓ ਚਲੋ ਜਿਹੜੀ ਪਹਿਲੀ ਜ਼ਿੰਦਗੀ ਤਾਂ ਪੱਟ ਚੋਕਨ ਵਿੱਚ ਲੰਗੀ ਪਿਛਲੀ ਤਾਂ ਸੁਧਰ ਜਾਊ ਮੈਂ ਉਸ ਨੂੰ ਦੱਸਿਆ ਕਿ ਉਹ ਵੀਜ਼ੇ ਅਤੇ ਇਮੀਗ੍ਰੇਸ਼ਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ ਉਹ ਫਿਰ ਕਹਿਣ ਲੱਗਾ ਅਹ ਬਾਈ ਜੀ ਆ ਜੋ 5-7 ਕਿੱਲੇ ਪੈ ਲਈ ਵੇਚ ਜਾਗੇ ਏਜੰਟ ਆਖਦੇ ਆ ਸਾਰੇ ਟੱਬਰ ਨੂੰ 40 ਲੱਖ ਚ ਇੱਕ ਵਾਰੀ ਕੈਨੇਡਾ ਭੇਜ ਦਾਂਗੇ ਬਸ ਇੱਕ ਵਾਰੀ ਕੈਨੇਡਾ ਜਾ ਉੱਤਰੇ ਸਮਝੋ ਸਵਰਗ ਵਿੱਚ ਪਹੁੰਚ ਕੇ ਮੈਂ ਉਸ ਨੂੰ ਦੱਸਿਆ ਕਿ ਏਜੰਟ ਠੱਗਦੇ ਫਿਰਦੇ ਨੇ ਜੇ ਸੌਦਾ ਫੇਲ ਹੋ ਗਿਆ ਪਹਿਲੀ ਵੇਗ ਗਈ ਫਿਰ ਟੱਬਰ ਭੁੱਖਾ ਮਰ ਜਾਊ ਬਾਈ ਤੂੰ ਐਡਾ ਵੱਡਾ ਖਤਰਾ ਮੁੱਲ ਨਾ ਲੈ ਉਹ ਮੈਨੂੰ ਮੋੜ ਕੇ ਕਹਿਣ ਲੱਗਾ ਬਾਈ ਜੀ ਹੁਣ ਤਾਂ ਗੱਡੀ ਆਰ ਨੂੰ ਜਾ ਬਾਹਰ ਨੂੰ ਗੱਲ ਇੱਕ ਪਾਸੇ ਲਾਉਣੀ ਪਊ ਇੱਥੇ ਵੀ ਜਾਣ ਦਾ ਕੋਈ ਹੱਜ ਨਹੀਂ ਜੇ ਖੁਦਾ ਨਾ ਖਾਸ ਤਾਂ ਕੋਈ ਐਸੀ ਵੈਸੀ ਗੱਲ ਹੋਗੀ ਮੈਂ ਤਾਂ ਫਿਰ ਸਾਰੇ ਟੱਬਰ ਨੂੰ ਮਾਰ ਕੇ ਜ਼ਹਿਰ ਖਾ ਕੇ ਮਰ ਜਾਂ ਹੁਣ ਹੋਰ ਕੋਈ ਹੇਲਾ ਨਹੀਂ ਦਿੱਸਦਾ ਮੈਨੂੰ ਉਸ ਦੀ ਇੰਨੀ ਗੱਲ ਸੁਣ ਕੇ ਇੱਕਦਮ ਕੰਬਣੀ ਲੱਗੀ ਮੈਨੂੰ ਸਮਝ ਨਾ ਆਵੇ ਕੀ ਅੱਖਾਂ ਤੇ ਕੀ ਕਰਾਂ ਮੈਂ ਉਸ ਨੂੰ ਕਿਹਾ ਤੂੰ ਹੌਸਲਾ ਨਾ ਹਾਰ ਏਡਾ ਵੱਡਾ ਪਾਪ ਨਾ ਕਰ ਬੈਠੀ ਤੈਨੂੰ ਦੋਹੀ ਜਹਾਨੀ ਢੋਈ ਨਹੀਂ ਮਿਲਣੀ ਨਉ ਡੇਰੀ ਦਾ ਕੰਮ ਕਰ ਲਈ 1 ਮਹੀਨੇ ਦੀ ਸਖਲਾਈ ਡੇਰੀ ਵਿਭਾਗ ਤੋਂ ਦਿਲਵਾ ਕੇ ਮੈਂ ਬੈਂਕ ਤੋਂ ਕਰਜ਼ਾ ਦਵਾ ਦੇਣਾ ਹੈ। ਸ਼ੁੱਧ ਦੁੱਧ ਭਾਵੇਂ ਕਿਸੇ ਭਾਵੇਂ ਵੇਚ ਲੋ। ਅੱਜ ਕੱਲ ਮਿਲਦਾ ਨਹੀਂ। ਸਾਰੇ ਜਣੇ ਲਲਕੇ ਮਿਹਨਤ ਕਰੋ। ਇੱਥੇ ਕੈਨੇਡਾ ਬਣ ਜਾਓ। ਆਹ ਵੇਖ ਬਾਣੀਆਂ ਦੇ ਕਿਹੜਾ ਜ਼ਮੀਨਾ ਹੁੰਦੀਆਂ ਨੇ। ਰਿਫਿਊਜੀ ਭਾਪੇ ਪਾਕਿਸਤਾਨ ਵਿੱਚੋਂ ਕੱਲੇ-ਕੱਲੇ ਟੇੜ ਵਿੱਚ ਤਿੰਨ ਕੱਪੜਿਆਂ ਨਾਲ ਆਏ ਸੀ ਮਿਹਨਤ ਕਰਕੇ ਕਿੱਥੋਂ ਦੇ ਕਿੱਥੇ ਪਹੁੰਚ ਗਏ। ਰੱਬ ਉਹਨਾਂ ਦੀ ਮਦਦ ਕਰਦਾ ਜੋ ਆਪਣੀ ਮਦਦ ਖੁਦ ਕਰਦੇ ਆ। ਮੇ ਉਸਦੀ ਪਤਨੀ ਤੇ ਤਿੰਨ ਬੱਚੀਆਂ ਨੂੰ ਬੁਲਾ ਕੇ ਸਮਝਾਇਆ ਕਿ ਸਾਰੇ ਜਣੇ ਆਪਣੀ ਆਪਣੀ ਰੋਟੀ ਜੋਗਾ ਕੰਮ ਕਰੋ ਕਰਨੈਲ ਕਲਪਤਨਾ ਦੀ ਖੇਤੀ ਦੇ ਅਤੇ ਜੇ ਡੇਰੀ ਸ਼ੁਰੂ ਕਰ ਲਈ ਤੇ ਡੇਰੀ ਦੇ ਕੰਮ ਵਿੱਚ ਮਦਦ ਕਰੋ ਉਸਦੀ ਪਤਨੀ ਸਿਆਣੀ ਸੀ ਉਸਨੇ ਕਿਹਾ ਉਹ ਹਰ 15 ਦਿਨੀ ਖੁਦਕੁਸ਼ੀ ਦੀ ਗੱਲ ਕਰਦਾ ਹੈ ਭਲਾ ਇਸ ਨੂੰ ਪੁੱਛੋ ਜੇ ਇਸ ਨੇ ਇਹ ਬਾਣਾ ਵਰਤਾ ਦਿੱਤਾ ਫਿਰ ਸਾਡਾ ਕੀ ਹੇਡਾ ਹੋ ਇਹਨਾਂ ਕੁੜੀਆਂ ਦੇ ਹੱਥ ਕੌਣ ਪੀਰੇ ਕਰੂ ਅਸੀਂ ਸਾਰੇ ਜਾਣੇ ਮਦਦ ਕਰਾਂਗੇ ਇਸ ਨੂੰ ਹਿੰਮਤ ਕਰਨ ਲਈ ਪ੍ਰੇਰਨਾ ਦਿਓ ਮੈਨੂੰ ਸੌਰਸ ਵਿੱਚ ਹਿੰਮਤ ਅਤੇ ਹੌਸਲਾ ਵਿਖਾਈ ਦਿੱਤਾ ਮੈਂ ਉਹਨਾਂ ਦੀ ਤਿਲ ਸਮਾਨ ਮਦਦ ਕੀਤੀ ਪਰਮਾਤਮਾ ਨੇ ਹੋਰ ਵੀ ਬਿਹਰੇ ਕੀਤੀ ਉਹ ਪਰਿਵਾਰ ਸਹੀ ਮਾਰਗ ਤੇ ਚੱਲ ਪਿਆ ਮੇਰਾ ਇੱਕ ਰਿਸ਼ਤੇਦਾਰ ਮੇਰੇ ਘਰ ਪਰਤਣ ਤੋਂ ਪਹਿਲਾਂ ਹੀ ਬੈਠਾ ਮੈਨੂੰ ਢੀਕ ਰਿਆ ਸੀ ਖੈਰ ਸੁਖ ਸਾਂਝੀ ਕਰਨ ਪਿੱਛੋਂ ਕਹਿਣ ਲੱਗਾ ਮੇਰਾ ਮੁੰਡਾ 11ਵੀਂ ਜਮਾਤ ਵਿੱਚ ਪੜਨ ਲੱਗ ਪਿਆ ਘਰੇ ਰੋਜ਼ ਰੜਦਾ ਕਿ ਇੱਕ ਕਾਬਾ ਸਾਕੀ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਲੈ ਬਗੈਰ ਪੜ ਨਹੀਂ ਜਾਣਾ ਮੈਂ ਆ ਕਾ ਫੇਰਤਾ ਕਰ ਠੀਕਾ ਕੀ ਉਹ ਪੜ ਕੇ ਕਿਹੜਾ ਡੀਸੀ ਲੱਗੂ ਜਿਹੜਾ ਹੁਣੇ ਸ਼ਰਤਾਂ ਨਾਲ ਪੜਦਾ ਹੈ ਉਸ ਨੂੰ ਕੰਨੋ ਫੜ ਕੇ ਖੇਤੀ ਵਿੱਚ ਲਾਓ ਜਾਂ ਫਿਰ ਕਿਸੇ ਆਈਟੀਆਈ ਵਿੱਚ ਕੋਈ ਕੋਰਸ ਕਰਵਾ ਦਿਓ ਤਾਂ ਜੋ ਆਪਣੇ ਪੈਰਾਂ ਸਿਰ ਖੜਾ ਹੋ ਕੇ ਕਮਾਈ ਕਰਕੇ ਮੋਟਰਸਾਈਕਲ ਤੇ ਮੋਬਾਈਲ ਫੋਨ ਜੋ ਮਰਜੀ ਖਰੀਦੇ ਉਹ ਕਹਿਣ ਲੱਗਾ ਮੰਨਦਾ ਨਹੀਂ ਕਹਿੰਦਾ ਜੇ ਮੇਰੀ ਗੱਲ ਨਾ ਮੰਨੀ ਤਾਂ ਰੇਲ ਗੱਡੀ ਅਗੇ ਛਾਲ ਮਾਰ ਕੇ ਮਰ ਜਾਊਂਗਾ ਮੈਂ ਉਸ ਨੂੰ ਸਮਝਾਇਆ ਭਾਈ ਐਵੇਂ ਡਰਾਵੇ ਦਿੰਦੇ ਆ ਮਰਨਾ ਕੋਈ ਸੌਖਾ ਹੈ ਜਾਨ ਸਭ ਨੂੰ ਪਿਆਰੀ ਹੁੰਦੀ ਐ ਉਹ ਕਹਿਣ ਲੱਗਾ ਬਾਈ ਜੀ ਚਾਰ ਕੁੜੀਆਂ ਪਿੱਛੋਂ ਜੰਮਿਆ ਸੀ ਜੇ ਕੁਝ ਕਰ ਬੈਠਿਆ ਫਿਰ ਮੇਰਾ ਹੱਥ ਨਹੀਂ ਹੋਣਾ ਨਾਲੇ ਉਸਦੀ ਮਾਂ ਕਹਿੰਦੀ ਐ ਇੱਕ ਗੱਲੇ ਤੇ ਕਰਤਾ ਲੈ ਕੇ ਮੋਟਰਸਾਈਕਲ ਲੈ ਦਿਓ ਹੁੰਡਾ ਫੜਦਾ ਨੌਕਰ ਲੱਗ ਕੇ ਆਪੇ ਕਿਸ਼ਤਾਂ ਮੋੜ ਦੂ ਮੈਂ ਹਰਾਮ ਸਾਂ ਸਾਡੇ ਮੁਲਕ ਦਾ ਹਰ ਬੰਦਾ ਆਪਣੀ ਔਕਾਤ ਭੁੱਲਿਆ ਫਿਰਦਾ ਐ ਕੁਝ ਸਰਕਾਰੀ ਨੀਤੀਆਂ ਤੇ ਪ੍ਰਸ਼ਾਸਨ ਨੇ ਲੋਕ ਮਾਰ ਤੇ ਕੁਝ ਨੌਜਵਾਨ ਪੀੜੀ ਰਾਤੋ-ਰਾਤ ਸ਼ਾਰਟਕਟ ਤਰੀਕੇ ਨਾਲ ਉੱਪਰ ਉੱਠਣ ਦੀ ਦੌੜ ਵਿੱਚ ਫਿਰਦੀ ਹੈ। ਕੁਝ ਪੱਛਮੀ ਤਰਜ਼ ਦੀ ਜ਼ਿੰਦਗੀ ਦੀ ਰੀਸ ਕਰਦੇ ਵਿਦੇਸ਼ਾਂ ਨੂੰ ਭੱਜਣ ਨੂੰ ਫਿਰਦੇ ਨੇ। ਪੱਛਮ ਦੀ ਖੁੱਲ ਤੇ ਚਮਕ-ਦਮਕ ਤਾਂ ਲੋਚਦੇ ਨੇ ਪਰ ਉੱਥੇ ਹਰ ਬੰਦਾ ਆਪਣੀ ਰੋਟੀ ਰੋਜ਼ੀ ਲਈ ਕੰਮ ਕਰਦਾ ਹੈ। ਮਾਪਿਆਂ ਤੇ ਨਿਰਭਰ ਨਹੀਂ, ਇੱਥੇ ਮੁੰਡੇ ਮਿਹਨਤ ਕਰਨ ਨੂੰ ਤਿਆਰ ਨਹੀਂ। ਆਪਣੇ ਆਪ ਬਾਰੇ ਗਲਤ ਭੁਲੇਖੇ ਖਾਈ ਫਿਰਦੇ ਨੇ। ਕੋਈ ਜ਼ਮੀਨ ਵੇਚ ਕੇ ਕੈਨੇਡਾ ਜਾਣ ਨੂੰ ਫਿਰਦਾ ਹੈ। ਜੇ ਸੌਦਾ ਕਸੂਤਾ ਚੱਲ ਗਿਆ ਤਾਂ ਕਹਿੰਦੇ ਟੱਬਰ ਨੂੰ ਮਾਰ ਦੂੰ ਕੋਈ ਜ਼ਮੀਨ ਵਿੱਚ ਮੋਟਰਸਾਈਕਲ ਲੈਣ ਨੂੰ ਫਿਰਦਾ ਕਿੱਧਰ ਗਈ ਸਾਡੀ ਵਿੱਦਿਆ ਪ੍ਰਣਾਲੀ ਕਿੱਧਰ ਗਏ ਸਾਡੇ ਮੁਲਕ ਦੇ ਰਹਿਬਰ ਜਿਨ੍ਹਾਂ ਨੇ ਮਾਰਗਦਰਸ਼ਨ ਦੇ ਕੇ ਸਮਾਜ ਪ੍ਰਬੰਧ ਅਤੇ ਜ਼ਮਾਨੇ ਨੂੰ ਸਿਰ ਦੇਣੀ ਹੈ ਹਰ ਕੋਈ ਮਰਨ ਨੂੰ ਫਿਰਦਾ ਨਾ ਸੀ ਜੀਣਾ ਸਿੱਖ ਸਕੇ ਹਾਂ ਤੇ ਨਾ ਹੀ ਮਰਨ ਦੀ ਜਾਂਚ ਜਾਣਦੇ ਹਾਂ ਇਹ ਤਾਂ ਬੁਝੇ ਦਿਲਾਂ ਦੇ ਕਰਤੱਵ ਹਨ ਕਿ ਸਾਡੇ ਪੰਜਾਬ ਦੇ ਲੋਕ ਹੁਣ ਖੁਦਕੁਸ਼ੀਆਂ ਦੇ ਰਾਤੁਰ ਪੈਣਗੇ ਸਾਡੇ ਮੁਲਕ ਦੀ ਬੇਤਰਤੀਬੀ ਵੱਧ ਰਹੀ ਆਬਾਦੀ ਦੇ ਹਾਲੀ ਖੁਦਕਿਸ਼ੀਆਂ ਸਹੀ ਰਸਤਾ ਨਹੀਂ ਹਰੀਆਂ ਚਰਾਂਦਾ ਵੇਖ ਕੇ ਮਨ ਵਿੱਚ ਸੁਪਨੇ ਲੈਣ ਤੇ ਪਰਮ ਪ੍ਰੇਖੇ ਦੀ ਦੁਨੀਆ ਵਿੱਚ ਵਿਚਰ ਕੇ ਹਨੇਰੇ ਵਿੱਚ ਪਟਕਦੇ ਹੋਏ ਜੀਵਨ ਲੀਲਾ ਖਤਮ ਕਰਨ ਤੱਕ ਦੀ ਨੌਬਤ ਤੱਕ ਪੁਜਣਾ ਮਸਲੇ ਦਾ ਹੱਲ ਨਹੀਂ ਮੇਰੇ ਵੇਖਦੇ ਵੇਖਦੇ ਨਕਸਲ ਬਾੜੀ ਲਹਿਰ 70ਆਂ ਦਹਾਕਿਆਂ ਵਿੱਚ ਪਰਚਲਿਤ ਨਿਜ਼ਾਮ ਦੀ ਕਾਣੀ ਵੰਡ ਦੇ ਖਿਲਾਫ ਵਿਦਰੋਹ ਸੀ ਫਿਰ 1978 ਤੋਂ 1993-94 ਤੱਕ ਖੜਕੂ ਲਹਿਰ ਚੱਲੀ ਹੁਣ ਹਮਲਾਵਰ ਰੁੱਖ ਛੱਡ ਕੇ ਜਵਾਨੀ ਢੈਂਦੀ ਕਾਲਾਵਲ ਤੁਰਪੀ ਜ਼ਿੰਦਗੀ ਦੀਆਂ ਤੇ ਸਮਾਜ ਦੀਆਂ ਲੜਾਈਆਂ ਛੱਡ ਨਸ਼ਿਆਂ ਵੱਲ ਪੰਜਵਾਦੀ ਟਾਹੂ ਸੋਚ ਤਤ ਹਰ ਮਸਲੇ ਦਾ ਹੱਲ ਕੁਦਕੁਸ਼ੀ ਸਮਝੀ ਬੈਠੇ ਨੇ ਇਹ ਬਹੁਤ ਮਾੜਾ ਰੁਝਾਨ ਤੇ ਪਰਪਟੀ ਹੈ ਨੌਜਵਾਨ ਦੋਸਤਾਂ ਨੂੰ ਮੈਂ ਇਹੋ ਕਹਿਣਾ ਲੋਚਦਾ ਹਾਂ ਕਿ ਮਨੁੱਖੀ ਜ਼ਿੰਦਗੀ ਧਰਤੀ ਤੇ ਸਭ ਤੋਂ ਉੱਤਮ ਹੈ ਇਸ ਨੂੰ ਭੰਗ ਦੇ ਪਾਣੇ ਨਾ ਕਾਓ ਸਮਾਜ ਦੇ ਮੋਢੀ ਧਰਮ ਦੇ ਠੇਕੇਦਾਰ ਤੇ ਸਰਕਾਰਾਂ ਤਿੰਨੇ ਆਪਣਾ ਮਾਰਗਦਰਸ਼ਕ ਰੋਲ ਪੁੱਲਦੇ ਫਿਰਦੇ ਨੇ ਨੂੰ ਸਸਤੋ ਦੁਖੀ ਹੋਈ ਤਾਂ ਖੁਦਕੁਸ਼ੀ ਫਸਲ ਮਰ ਗਈ ਤਾਂ ਖੁਦਕੁਸ਼ੀ ਇਮਤਿਹਾਨ ਤੋਂ ਫੇਲ ਹੋ ਗਏ ਤਾਂ ਖੁਦਕੁਸ਼ੀ ਮਾਸ਼ੂਕ ਨੇ ਸ਼ਾਦੀ ਹੋਰ ਤਾਂ ਕਰ ਲਈ ਤਾਂ ਖੁਦਕੁਸ਼ੀ ਕਿਸੇ ਪ੍ਰੇਮੀ ਨੇ ਬਲੈਕਮੇਲ ਕਰਕੇ ਇੱਜ਼ਤ ਲੁੱਟ ਲਈ ਤਾਂ ਖੁਦਕੁਸ਼ੀ ਕਿਸ ਤੱਕ ਪਾਬ ਇਹ ਹੋਇਆ ਕਿ ਹਰ ਮਾਮਲੇ ਦਾ ਹੱਲ ਖੁਦਕੁਸ਼ੀ ਹੋ ਗਿਆ ਬਿਲਕੁਲ ਨਹੀਂ ਸਾਨੂੰ ਪ੍ਰਬੰਧਕਾਂ ਲੀਡਰਾਂ ਸਮਾਜ ਸਤਾਰਕਾਂ ਪੁਲਿਸ ਵਾਲਿਆਂ ਤੇ ਅਦਾਲਤਾਂ ਨੂੰ ਅੰਦਰ ਚਾਤੀ ਮਾਰਨੀ ਪਵੇਗੀ ਕਿ ਸਾਨੂੰ ਲੋਕਾਂ ਨੂੰ ਸੇਧ ਇਨਸਾਫ ਅਤੇ ਕਾਨੂੰਨ ਦਾ ਰਾਜ ਦੇਣ ਲਈ ਵਚਨਬੱਤਾਂ ਨਾਲ ਰਾਜ ਤੇ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ ਜੇਕਰ ਅਨਗੈਦੀ ਤੇ ਕੁਤਾਹੀ ਕਰਦੇ ਹਾਂ ਤਾਂ ਸਾਨੂੰ ਸਾਡੀ ਜ਼ਮੀਰ ਅਤੇ ਸਮੇਂ ਨੇ ਕਦੇ ਮਾਫ ਨਹੀਂ ਕਰਨਾ ਰੋਜ਼ਗਾਰ ਦੇ ਸਾਧਨ ਤੇ ਵਸੀਲੇ దਈਏ ਪਾਰਦਰਸ਼ੀ ਜਵਾਬਦੇਹੀ ਸਫਰ ਅਤੇ ਪ੍ਰਸ਼ਟਾਚਾਰ ਰਹਿਤ ਪ੍ਰਬੰਧ ਅਤੇ ਪ੍ਰਸ਼ਾਸਨ ਦਈਏ ਜਿਸ ਨਾਲ ਲੋਕਾਂ ਨੂੰ ਜੀਵਨ ਦਾ ਅਨੰਦ ਮਿਲੇ ਬਾਕੀ ਅਗਲੇ ਅੰਕ ਵਿੱਚ ਧੰਨਵਾਦ